ਸਤਿ ਸ਼੍ਰੀ ਅਕਾਲ ਜੀ ਬੀਐਲਓ ਸਾਹਿਬ। ਹਾਂਜੀ, ਦੱਸੋ ਕੀ ਕੰਮ ਹੈ? ਮੈਂ ਉਮਰ ਵਧਵਾਉਣੀ ਹੈ ਜੀ ਮੇਰੀ। ਅੱਛਾ, ਕੋਈ ਗੱਲ ਨਹੀਂ, ਪਰਮਾਤਮਾ ਤੁਹਾਡੀ ਉਮਰ 'ਚ ਵਾਧਾ ਕਰੇ। ਨਹੀਂ ਨਹੀਂ, ਐ ਨਹੀਂ ਜੀ, ਮੈਂ ਆਪਣੀ ਉਮਰ ਕਾਗਜ਼ਾਂ 'ਚ ਵਧਵਾਉਣੀ ਹੈ। ਉਹ ਯਾਰ ਸ਼ਰਮ ਕਰੋ, ਤੇਰੀ ਉਮਰ ਹੈਗੀ ਆ ਬੁਢਾਪਾ ਪੈਨਸ਼ਨ ਲਵਾਉਣ ਵਾਲੀ? ਚੰਗੇ ਤੇਰੇ ਹੱਥ ਪੈਰ ਸਲਾਮਤ ਨੇ, ਕੰਮ ਕਰ ਲੈ ਕੋਈ। ਯਾਰ ਬੀਐਲਓ ਸਾਹਿਬ, ਹੁਣ ਪੰਦਰਾਂ ਸੌ ਦੀ ਪੈਨਸ਼ਨ ਪਿੱਛੇ ਮੈਂ ਆਪਣੇ ਹੱਥ ਵਢਾ ਦਿਆਂ? ਆਹ ਦੇਖਣ ਨੂੰ ਤੁਹਾਨੂੰ ਮੈਂ ਜਵਾਨ ਲੱਗਦਾ ਜੀ, ਉਮਰ ਤਾਂ ਮੇਰੀ ਬਹੁਤ ਹੋਈ ਪਈ ਹੈ। ਇਹ ਤਾਂ ਜਿਉਂਦੇ ਰਹਿਣ ਗਾਰਨੀਅਰ ਵਾਲੀ, ਬਸ ਉਹ ਰੰਗ ਰੁੰਗ ਜਿਹਾ ਲਾ ਕੇ ਥੋੜਾ ਜਿਹਾ ਸੈੱਟ ਹੁੰਦਾ। ਉਮਰ ਤਾਂ ਮੇਰੀ ਸੱਠ ਤੋਂ ਟੱਪੀ ਪਈ ਹੈ ਜੀ। ਯਾਰ ਮੈਨੂੰ ਤੁਹਾਡੇ ਪਿੰਡ ਵਾਲਿਆਂ ਦੀ ਸਮਝ ਨਹੀਂ ਆਉਂਦੀ। ਕੋਈ ਤਾਂ ਆਉਂਦਾ ਕਿ ਮੇਰੀ ਉਮਰ ਵਧਾ ਦਿਓ, ਕੋਈ ਆਉਂਦਾ ਮੇਰੀ ਉਮਰ ਘਟਾ ਦਿਓ। ਯਾਰ ਮੈਂ ਬੀਐਲਓ ਲੱਗਾ, ਕੋਈ ਬਿਓ ਮਾਤਾ ਦਾ ਪੀਏ ਨਹੀਂ ਲੱਗਾ ਹੈਗਾ। ਦੇਖੋ ਜੀ, ਤੁਸੀਂ ਪੀਏ ਲੱਗੋ ਜਾਂ ਪੀਕੇ ਲੱਗੋ, ਪਰ ਮੇਰਾ ਕੰਮ ਕਰ ਦਿਓ ਜੀ, ਉਮਰ ਵਧਾ ਦਿਓ ਮੇਰੀ। ਆ ਤੁਸੀਂ ਇੱਕ ਮਿੰਟ ਗੱਲ ਕਰੋ ਜੀ, ਮੈਂ ਤੁਹਾਨੂੰ ਫੋਨ ਨੰਬਰ ਦਿੰਨਾ, ਇੱਕ ਮਿੰਟ ਗੱਲ ਕਰੋ। ਕਿਹਦੇ ਨਾਲ ਗੱਲ ਕਰਨੀ ਹੈ? ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਨੀ। ਅ, ਨਹੀਂ ਨਹੀਂ, ਮੇਰਾ ਭਤੀਜਾ ਹੈ ਜੀ। ਤੁਸੀਂ ਐਂ ਕਰੋ, ਇਹ ਮਿਲਟਰੀ ਦੀ ਭਰਤੀ 'ਚ ਗਿਆ ਸੀ, ਇਹਨੂੰ ਕੱਢਤਾ, ਕਹਿੰਦੇ ਵੀ ਤੇਰੀ ਉਮਰ ਵਧੀ ਪਈ ਹੈ ਪੰਜ ਸਾਲ। ਤੁਸੀਂ ਐਂ ਕਰੋ ਜੀ, ਇਹਦੇ ਵਾਲੀ ਉਮਰ 'ਚੋਂ ਪੰਜ ਸਾਲ ਘਟਾ ਕੇ ਮੇਰੇ ਵਾਲੀ 'ਚ ਪਾ ਦਿਓ। ਯਾਰ ਹੱਦ ਹੈ, ਇਹ ਉਮਰ ਹੈ, ਕੋਈ ਦੁੱਧ ਨਹੀਂ ਹੈਗਾ ਵੀ ਇੱਧਰਲੀ ਢੋਲੀ 'ਚੋਂ ਕੱਢ ਕੇ ਇੱਧਰਲੇ ਪਾਸੇ ਪਾ ਦੂੰਗਾ। ਲੈ ਪੈ ਕਿਉਂ ਨਹੀਂ ਸਕਦਾ ਜੀ, ਆਪਾਂ ਖੂਨ ਵੀ ਤਾਂ ਕਢਾ ਕੇ ਦੂਜੇ 'ਚ ਪਾ ਦਿੰਨੇ ਹੁੰਨੇ ਆ। ਯਾਰ ਮੈਨੂੰ ਐ ਲੱਗਦਾ ਉਮਰ ਬਾਅਦ 'ਚ ਪਵਾ ਲਈ, ਪਹਿਲਾਂ ਤੂੰ ਦਿਮਾਗ ਪਵਾ ਕੇ ਆ ਕੇ ਤੂੰ ਮਾੜਾ ਮੋਟਾ। ਦੇਖੋ ਬੀਐਲਓ ਸਾਹਿਬ, ਤੁਸੀਂ ਪੜ੍ਹੇ ਲਿਖੇ ਹੋ, ਮੈਨੂੰ ਕੋਈ ਹੱਲ ਦੱਸੋ ਜੀ। ਆਪਾਂ ਸਰਕਾਰੀ ਸਕੀਮ ਨਹੀਂ ਛੱਡਣੀ। ਐਮਐਲਏ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਦੇਖੋ ਹੋਰ ਤਾਂ ਕਰਨ ਕਰਾਉਣ ਨੂੰ ਸਾਡੇ ਕੋਲ ਕੁਝ ਹੈ ਨਹੀਂ, ਪਰ ਜਿਹੜੀ ਕੋਈ ਸਰਕਾਰੀ ਸਕੀਮ ਹੈ ਉਹ ਨਾ ਛੱਡਿਓ, ਚਾਹੇ ਕੋਈ ਪੈਨਸ਼ਨ ਹੈ, ਚਾਹੇ ਕੁਝ ਵੀ ਹੈ। ਹੁਣ ਜਿਹੜੀ ਮੇਰੇ ਘਰ ਵਾਲੀ ਹੈ ਜੀ, ਉਹ ਤਾਂ ਹੁਣ ਆਧਾਰ ਕਾਰਡ ਉਹਦਾ ਬਣਿਆ ਹੋਇਆ ਹੈ, ਸਰਕਾਰੀ ਬੱਸ ਤੇ ਫਰੀ ਜਾਂਦੀ ਹੈ। ਹੁਣ ਘੱਟੋ ਘੱਟ ਮੇਰੀ ਪੈਨਸ਼ਨ ਹੀ ਲੱਗ ਜੇ ਜੀ। ਯਾਰ ਇਹ ਸਕੀਮਾਂ ਸਰਕਾਰ ਨੇ ਚਲਾਈਆਂ ਨੇ, ਕੁਝ ਬੰਦਿਆਂ ਵਾਸਤੇ ਨੇ, ਕੁਝ ਜਨਾਨੀਆਂ ਵਾਸਤੇ ਨੇ। ਮੰਨਦੇ ਆ ਕਿ ਜਨਾਨੀਆਂ ਵਾਸਤੇ ਵੱਧ ਨੇ ਸਕੀਮਾਂ, ਜੈਂਡਰ ਦਾ ਫਰਕ ਹੁੰਦਾ ਨਾ। ਇਹ ਕੀ ਹੁੰਦਾ ਜੀ ਇਹ ਜੈਂਡਰ ਜੁੰਡਰ ਜਿਹੜਾ ਤੁਸੀਂ ਕਹਿੰਦੇ ਹੋ? ਜੈਂਡਰ ਮਤਲਬ ਅ, ਦੋ ਤਰ੍ਹਾਂ ਦੇ ਹੁੰਦੇ ਨੇ, ਮੇਲ ਫੀਮੇਲ। ਆਪਾਂ ਮੇਲ ਯਾਨੀ ਕਿ ਪੁਲਿੰਗ ਆ ਆਪਾਂ ਜਿਹੜੇ ਬੰਦੇ ਹੁੰਨੇ ਆ, ਤੇ ਜਨਾਨੀਆਂ ਫੀਮੇਲ ਹੁੰਦੀਆਂ ਨੇ। ਇਹ ਸਾਰਾ ਜੈਂਡਰ ਦਾ ਫਰਕ ਹੈ। ਦੇਖੋ ਜੀ, ਸਰਕਾਰ ਨੇ ਸਾਰਾ ਕੁਝ ਹੀ ਜਨਾਨੀਆਂ ਵਾਸਤੇ, ਹਜ਼ਾਰ ਰੁਪਇਆ ਪੈਨਸ਼ਨ ਵੀ, ਆਧਾਰ ਕਾਰਡ, ਬੱਸਾਂ ਦੇ ਉੱਤੇ ਸਫ਼ਰ ਵੀ ਫਰੀ ਜੀ। ਹੁਣ ਬੰਦਿਆਂ ਨੂੰ ਤਾਂ ਕੁਝ ਚਾਹੀਦਾ ਜੀ, ਜੈਂਡਰ ਦਾ ਫਰਕ ਹੁੰਦਾ ਨਾ। ਠੀਕ ਹੈ ਬੀਐਲਓ ਸਾਹਿਬ, ਮੈਂ ਕਰਦਾ ਐਮਐਲਏ ਨਾਲ ਗੱਲ। ਮੇਰੇ ਆ ਗਈ ਗੱਲ ਦਿਮਾਗ 'ਚ। ਦਿਮਾਗ 'ਚ ਗੱਲ ਆ ਗਈ? ਕਿਹੜੀ ਗੱਲ ਆ ਗਈ ਦਿਮਾਗ 'ਚ? ਦੇਖੋ ਬੀਐਲਓ ਸਾਹਿਬ, ਸਰਕਾਰੀ ਸਕੀਮ ਨਹੀਂ ਛੱਡਣੀ। ਆ ਜਿਹੜਾ ਤੁਸੀਂ ਕਹਿੰਦੇ ਹੋ ਨਾ ਜੈਂਡਰ ਜੁੰਡਰ ਕੀ ਹੁੰਦਾ ਇਹ, ਫਿਰ ਆਪਾਂ ਉਹੀ ਚੇਂਜ ਕਰਵਾ ਦਿੰਨੇ ਆ। ਓਏ ਰੁਕ, ਇਹ ਨਹੀਂ ਕਰਾਉਣਾ।